ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਨਿਊ ਪੰਜਾਬ ਰੈਸਟੋਰੈਂਟ ਕਲੋਨਾ ਵਾਲਿਆਂ ਵੱਲੋਂ, ਜੋ ਕਿ ਵਧੀਆ ਇੰਡੀਅਨ ਕੁਜ਼ੀਨ ਬਣਾਉਂਦੇ ਨੇ। ਜੇਕਰ ਤੁਸੀਂ ਕੇਟਰਿੰਗ ਦੇ ਸਰਵਿਸਿਜ਼ ਦੀ ਰਿਕੁਆਇਰਮੈਂਟ ਵੀ ਰੱਖਦੇ ਹੋ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਹੁਣ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਓਸ਼ਾਵਾ ਦੇ ਵਿੱਚ ਹੋਈ ਗੋਲੀਬਾਰੀ 'ਚ ਮਾਰੇ ਗਏ ਇੱਕ ਵਿਅਕਤੀ ਦੀ ਪੁਲਿਸ ਨੇ ਕੀਤੀ ਪਛਾਣ। 32 ਸਾਲਾ ਸੈਂਟਰਲ ਹਿਊਰਨ ਨਿਵਾਸੀ ਦੀ ਸੜਕ ਹਾਦਸੇ ਦੇ ਵਿੱਚ ਹੋਈ ਮੌਤ। ਟੋਰਾਂਟੋ ਦੇ ਹਸਪਤਾਲ ਨੇ 2025 ਦੀ ਸ਼ੁਰੂਆਤ ਮੌਕੇ ਨਵਜੰਮੇ ਬੱਚਿਆਂ ਦਾ ਕੀਤਾ ਸਵਾਗਤ। ਨਵੇਂ ਸਾਲ ਦੇ ਚੜ੍ਹਦੇ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਦਿਖ ਰਹੇ ਨੇ ਵੱਖਰੇ ਹੀ ਤੇਵਰ। ਅਲਬਰਟਾ ਲੈ ਕੇ ਆਇਆ ਨਵੇਂ ਸਾਲ ਮੌਕੇ ਨਵਾਂ ਟੈਕਸ। ਬਰਤਾਨੀਆ ਸਰਕਾਰ ਗੈਰ ਕਾਨੂੰਨੀ ਪ੍ਰਵਾਸ ਦੇ ਨਾਲ ਲੜਨ ਅਤੇ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਚੁੱਕ ਰਹੀ ਹੈ ਅਹਿਮ ਕਦਮ। ਯੂਕੇ ਦੇ ਵਿੱਚ ਨਵੇਂ ਸਾਲ ਦੇ ਚੜ੍ਹਦੇ ਦਿਨ ਮੌਸਮ ਵਿਭਾਗ ਦੇ ਵੱਲੋਂ ਵੱਡੀ ਚੇਤਾਵਨੀ ਕੀਤੀ ਗਈ ਜਾਰੀ ਅਤੇ ਕੈਨੇਡਾ ਦੀਆਂ ਵੱਡੀਆਂ ਏਅਰਲਾਈਨਜ਼ ਸਮੇਂ ਸਿਰ ਪਹੁੰਚਣ ਵਾਲੀਆਂ ਉਡਾਨਾਂ ਦੀ ਸੂਚੀ ਦੇ ਵਿੱਚ ਪਛੜੀਆਂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੁਲਿਸ ਨੇ ਓਸ਼ਾਵਾ ਅਪਾਰਟਮੈਂਟ ਬਿਲਡਿੰਗ ਦੇ ਅੰਦਰ ਨਵੇਂ ਸਾਲ ਦੀ ਪੂਰਵ ਸੰਧਿਆ ਦੇ ਮੌਕੇ ਹੋਈ ਗੋਲੀਬਾਰੀ ਦੇ ਵਿੱਚ ਮਾਰੇ ਗਏ ਇੱਕ ਵਿਅਕਤੀ ਦੀ ਪਛਾਣ ਕਰ ਲਈ ਹੈ। ਦੱਸ ਦਈਏ ਕਿ ਡਰਹਮ ਰੀਜਨਲ ਪੁਲਿਸ ਨੇ ਲਗਭਗ 2 ਵਜੇ ਵੈਂਟਵਰਥ ਸਟਰੀਟ ਵੈਸਟ ਦੇ ਜਵਾਬ 'ਚ 1040 ਸਟਰੀਟ ਦੇ ਗੋਲੀਬਾਰੀ ਦੀ ਕਾਲ ਤੇ ਪ੍ਰਤੀਕਿਰਿਆ ਦਿੱਤੀ ਅਤੇ ਜਦੋਂ ਉਹ ਉੱਥੇ ਪਹੁੰਚੇ ਤਾਂ ਇੱਕ ਵਿਅਕਤੀ ਦੇ ਗੋਲੀ ਲੱਗਣ ਕਾਰਨ ਉਹ ਜ਼ਖਮੀ ਹਾਲਤ ਦੇ ਵਿੱਚ ਮਿਲਿਆ। ਘਟਨਾ ਸਥਾਨ ਤੇ ਹੀ ਉਸ ਨੂੰ ਹਾਲਾਂਕਿ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਬੁੱਧਵਾਰ ਨੂੰ ਜਾਰੀ ਇੱਕ ਪ੍ਰੈਸ ਨੋਟ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜਾਂਚਕਰਤਾਵਾਂ ਨੇ ਪੀੜਤ ਦੀ ਪਛਾਣ 29 ਸਾਲਾਂ ਓਸ਼ਾਵਾ ਨਿਵਾਸੀ ਡੈਨਿਸ ਬਿੰਦੇ ਦੇ ਰੂਪ ਦੇ ਵਿੱਚ ਕੀਤੀ ਹੈ, ਜੋ ਕਿ 2024 ਦੇ ਸ਼ਹਿਰ ਦੇ ਵਿੱਚ 11ਵੇਂ ਕਤਲ ਦੀ ਇਹ ਇੱਕ ਘਟਨਾ ਹੈ। ਕਿਸੇ ਸ਼ੱਕੀ ਦਾ ਬਿਊਰੋ ਹਾਲਾਂਕਿ ਜਾਰੀ ਨਹੀਂ ਕੀਤਾ ਗਿਆ, ਪਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਗੋਲੀਬਾਰੀ ਦੇ ਨਾਲ ਜਨਤਕ ਸੁਰੱਖਿਆ ਦੇ ਕੋਈ ਖਤਰਾ ਨਹੀਂ ਹੈ। OPP ਦੇ ਮੁਤਾਬਿਕ ਹਿਊਰਨ ਈਸਟ ਦੇ ਮਿਊਨਿਸਪੈਲਿਟੀ ਵਿੱਚ ਦੋ ਵਾਹਨਾਂ ਦੀ ਟੱਕਰ ਦੇ ਵਿੱਚ ਇੱਕ 32 ਸਾਲਾ ਸੈਂਟਰਲ ਹਿਊਰਨ ਨਿਵਾਸੀ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਬੁੱਧਵਾਰ ਨੂੰ ਦੁਪਹਿਰ 1:30 ਵਜੇ ਤੋਂ ਬਾਅਦ ਹਿਊਰਨ ਕਾਉਂਟੀ, ਹਿਊਰਨ ਕਾਉਂਟੀ ਪੈਰਾਮੈਡਿਕ ਸਰਵਿਸਿਜ਼ ਅਤੇ ਨਾਰਥ ਹਿਊਰਨ ਫਾਇਰ ਡਿਪਾਰਟਮੈਂਟ ਦੇ ਮੈਂਬਰਾਂ ਨੇ ਹਿਊਰਨ ਈਸਟ ਦੇ ਵਿੱਚ ਹੈਂਸਲ ਰੋਡ ਦੇ ਕੋਲ ਬਲਿਥ ਰੋਡ ਤੇ ਹੋਈ ਟੱਕਰ ਦੀ ਸੂਚਨਾ ਦਿੱਤੀ। ਐਮਰਜੈਂਸੀ ਸੇਵਾਵਾਂ ਨੇ ਸੰਬੰਧਿਤ ਵਾਹਨਾਂ ਦਾ ਪਤਾ ਲਗਾਇਆ ਤੇ ਇੱਕ SUV ਅਤੇ ਇੱਕ ਟਰੱਕ, ਜੋ ਕਿ ਪਸ਼ੂਆਂ ਦੇ ਟ੍ਰੇਲਰ ਨੂੰ ਖਿੱਚ ਰਿਹਾ ਸੀ। ਪੁਲਿਸ ਦਾ ਕਹਿਣਾ ਹੈ ਕਿ ਟਰੱਕ ਦੇ ਇਕੱਲੇ ਚਾਲਕ ਦੀ ਘਟਨਾ ਸਥਾਨ ਤੇ ਹੀ ਮੌਤ ਹੋ ਗਈ, ਉੱਥੇ ਹੀ ਦੂਜਾ ਚਾਲਕ ਜ਼ਖਮੀ ਹਾਲਾਂਕਿ ਨਹੀਂ ਹੋਇਆ। ਦੋਹੇ ਵਾਹਨਾਂ ਦੇ ਵਿੱਚ ਮੁਸਾਫਰ ਸਵਾਰ ਨਹੀਂ ਸਨ। ਪੁਲਿਸ ਨੇ ਦੱਸਿਆ ਕਿ ਟੱਕਰ ਦੇ ਕਾਰਨਾਂ ਦੀ ਜਾਂਚ ਫਿਲਹਾਲ ਕੀਤੀ ਜਾ ਰਹੀ ਹੈ। ਸਾਲ 2025 ਦੇ ਵਿੱਚ ਜਨਮ ਲੈਣ ਵਾਲੇ ਪਹਿਲੇ ਬੱਚਿਆਂ ਚੋਂ ਇੱਕ ਦਾ ਜਨਮ ਮਿਸੀਸਾਗਾ ਹਸਪਤਾਲ ਦੇ ਵਿੱਚ ਅੱਧੀ ਰਾਤ ਦੇ ਠੀਕ 4 ਸੈਕਿੰਡ ਦੇ ਬਾਅਦ ਹੋਇਆ ਦਰਜ ਕੀਤਾ ਗਿਆ ਹੈ। ਉੱਥੇ ਹੀ ਬੁੱਧਵਾਰ ਸਵੇਰੇ ਮਾਂ ਸਮਰੀਨ ਨੇ ਆਪਣੇ ਬੇਟੇ ਹੁਜ਼ੈਫਾ ਬਾਰੇ ਦੇ ਵਿੱਚ ਕਿਹਾ ਕਿ ਅਸੀਂ 31 ਦਸੰਬਰ ਦੀ ਤਰੀਕ ਦੀ ਯੋਜਨਾ ਬਣਾ ਰਹੇ ਸੀ, ਪਰ ਉਸਨੇ ਆਪਣੇ ਜਨਮ ਦਿਨ ਦੇ ਲਈ 2025 ਤੱਕ ਉਡੀਕ ਕਰਨ ਦਾ ਫੈਸਲਾ ਕੀਤਾ। ਉੱਥੇ ਹੀ ਸ਼ਹਿਰ ਦੇ ਉੱਤਰ ਦੀ ਗੱਲ ਕਰੀਏ ਤਾਂ ਬੈਰੀ ਦੇ ਵਿੱਚ ਜੈਨਲ ਲਾਈਮੈਨ ਨੇ ਕਿਹਾ ਕਿ ਉਹਨਾਂ ਨੂੰ 1 ਜਨਵਰੀ ਨੂੰ ਬੱਚੇ ਦੀ ਉਮੀਦ ਸੀ ਅਤੇ ਪਹਿਲੀ ਵਾਰ ਉਹ ਮਾਤਾ-ਪਿਤਾ ਬਣਨ ਵਾਲੀ ਇਸ ਔਰਤ ਦੀ ਇੱਛਾ ਅੱਧੀ ਰਾਤ ਦੇ ਕੁਝ ਸਮੇਂ ਬਾਅਦ ਪੂਰੀ ਹੋਈ ਹੈ। ਹਸਪਤਾਲ ਦੇ ਵਿੱਚ ਦੇਖਭਾਲ ਕਰਨ ਵਾਲੀ ਟ੍ਰਿਲੀਅਮ ਹੈਲਥ ਪਾਰਟਨਰਸ ਨੇ ਆਖਿਆ ਕਿ ਸਮਰੀਨ ਅਤੇ ਬੱਚਾ ਦੋਹੇ ਹੀ ਤੰਦਰੁਸਤ ਨੇ ਅਤੇ ਉਹਨਾਂ ਨੇ ਹੁਜ਼ੈਫਾ ਦੇ ਪਿਤਾ ਮਹਿਮੂਦ ਦੇ ਨਾਲ ਇੱਕ ਤਸਵੀਰ ਵੀ ਖਿਚਵਾਈ ਹੈ। ਪਿਛਲੇ ਮਹੀਨੇ ਆਪਣੇ ਅਮਰੀਕੀ ਦੌਰੇ ਦੇ ਦੌਰਾਨ ਡੋਨਾਲਡ ਟਰੰਪ ਦੀ ਫਲੋਰੀਡਾ ਸਥਿਤ ਰਿਹਾਇਸ਼ ਮਾਰ-ਏ-ਲਾਗੋ ਵਿਖੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਪਹੁੰਚੇ ਸਨ। ਜਾਣਕਾਰੀ ਮੁਤਾਬਕ ਇਸ ਮੌਕੇ ਟਰੰਪ ਅਤੇ ਟਰੂਡੋ ਨੇ ਇਕੱਠੇ ਡਿਨਰ ਕੀਤਾ ਸੀ। ਇਸ ਡਿਨਰ ਤੋਂ ਬਾਅਦ ਟਰੰਪ ਨੇ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕਿਹਾ ਸੀ ਕਿ ਕੈਨੇਡੀਅਨ ਗਵਰਨਰ ਜਸਟਿਨ ਟਰੂਡੋ ਦੇ ਨਾਲ ਡਿਨਰ ਕਰਕੇ ਬੇਹੱਦ ਖੁਸ਼ੀ ਹੋਈ ਹੈ ਅਤੇ ਮੈਂ ਜਲਦ ਹੀ ਗਵਰਨਰ ਦੇ ਨਾਲ ਦੁਬਾਰਾ ਮਿਲਣਾ ਚਾਹਾਂਗਾ ਤਾਂ ਜੋ ਅਸੀਂ ਟੈਰਿਫ ਅਤੇ ਵਪਾਰ ਤੇ ਆਪਣੀ ਚਰਚਾ ਜਾਰੀ ਰੱਖ ਸਕੀਏ, ਜਿਸ ਦੇ ਕਿ ਨਤੀਜੇ ਵੀ ਸ਼ਾਨਦਾਰ ਹੋਣਗੇ। ਉੱਥੇ ਹੀ ਟਰੰਪ ਦੀ ਇਸ ਪ੍ਰਤੀਕਿਰਿਆ ਤੋਂ ਬਾਅਦ ਸਵਾਲ ਉੱਠਣ ਲੱਗੇ ਨੇ ਕਿ ਟਰੰਪ ਨੇ ਟਰੂਡੋ ਨੂੰ ਗਵਰਨਰ ਕਿਉਂ ਕਿਹਾ। ਟਰੰਪ ਨੇ ਰਾਤ ਦੇ ਖਾਣੇ ਦੌਰਾਨ ਟਰੂਡੋ ਨੂੰ ਪੇਸ਼ਕਸ਼ ਕੀਤੀ ਸੀ ਕਿ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਰਾਜ ਬਣਨਾ ਚਾਹੀਦਾ ਹੈ। ਹਾਲਾਂਕਿ ਇਹ ਆਫਰ ਮਜ਼ਾਕ ਦੇ ਵਿੱਚ ਦਿੱਤਾ ਗਿਆ ਸੀ, ਪਰ ਟਰੂਡੋ ਇਹ ਸੁਣ ਕੇ ਬੇਚੈਨ ਹੋ ਗਏ ਅਤੇ ਹੱਸਣ ਲੱਗੇ। ਦੱਸ ਦਈਏ ਕਿ ਟਰੂਡੋ ਨੇ ਟਰੰਪ ਦੇ ਇਸ ਐਲਾਨ ਤੋਂ ਬਾਅਦ ਅਮਰੀਕਾ ਦਾ ਦੌਰਾ ਕੀਤਾ ਸੀ, ਜਿਸ ਦੇ ਵਿੱਚ ਕਿ ਉਹਨਾਂ ਕਿਹਾ ਸੀ ਕਿ ਸਹੁੰ ਚੁੱਕਣ ਤੋਂ ਬਾਅਦ ਉਹ ਅਮਰੀਕਾ 'ਚ ਆਯਾਤ ਹੋਣ ਵਾਲੇ ਕੈਨੇਡੀਅਨ ਉਤਪਾਦਾਂ ਤੇ 25% ਟੈਰਿਫ ਲਗਾਉਣਗੇ। ਅਲਬਰਟਾ, ਜਿਨ੍ਹਾਂ ਵਿੱਚ ਖਪਤਕਾਰਾਂ ਲਈ ਪ੍ਰੋਵਿੰਸ ਦੀ ਪਿਛਲੀ ਡਿਫਾਲਟ ਦਰ ਨੂੰ ਬਦਲ ਕੇ ਜਿਨ੍ਹਾਂ ਦੇ ਕੋਲ ਇਕਰਾਰਨਾਮਾ ਨਹੀਂ ਹੈ, ਉਹਨਾਂ ਦੀ ਬਿਜਲੀ ਆਖਰੀ ਉਪਾਅ ਦੀ ਦਰ ਤੋਂ ਸ਼ੁਰੂ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਇਹ ਦਰ 2027 ਤੱਕ ਲਗਭਗ 12 ਸੈਂਟ ਪ੍ਰਤੀ ਕਿਲੋਵਾਟ ਘੰਟਾ ਤੈਅ ਕੀਤੀ ਗਈ ਹੈ, ਜਿਸ ਦਾ ਮਤਲਬ ਕੀਮਤ ਦੇ ਵਾਧੇ ਤੋਂ ਬਚਾਉਣ ਦੇ ਲਈ ਹੈ, ਕਿਉਂਕਿ ਪਿਛਲਾ ਵਿਕਲਪ ਮਹੀਨੇ ਤੋਂ ਮਹੀਨੇ ਦੇ ਵਿੱਚ ਉਤਾਰ ਚੜ੍ਹਾਅ ਕਰਦਾ ਹੈ। ਇਸ ਦੌਰਾਨ ਰਿਟੇਲਰਸ ਨੂੰ ਗਾਹਕਾਂ ਦੇ ਨਾਲ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਉਹ ਇੱਕ ਪ੍ਰਤੀਯੋਗੀ ਦਰ ਤੇ ਸਾਈਨ ਇਨ ਕਰਨਾ ਚਾਹੁੰਦੇ ਨੇ, ਜੋ ਕਿ ਬੇਹੱਦ ਘੱਟ ਹੋ ਸਕਦੀ ਹੈ। ਉੱਥੇ ਹੀ ਅਲਬਰਟਾ ਵਾਸੀਆਂ ਨੇ ਵੀ ਅੱਜ ਮੌਜੂਦਾ ਫੈਡਰਲ ਟੈਕਸਾਂ ਦੇ ਮੁਤਾਬਕ ਆਉਣ ਦੇ ਲਈ ਵੈਪਿੰਗ ਉਤਪਾਦਾਂ ਤੇ ਟੈਕਸ ਦਾ ਭੁਗਤਾਨ ਕਰਨਾ ਸ਼ੁਰੂ ਕਰ ਦਿੱਤਾ ਹੈ। ਦੱਸ ਦਈਏ ਕਿ ਇਸ ਸੰਬੰਧੀ ਸਰਕਾਰਾਂ ਦਾ ਕਹਿਣਾ ਹੈ ਕਿ ਟੈਕਸ ਦਾ ਮਤਲਬ ਵਾਸ਼ਪੀਕਰਨ ਨੂੰ ਨਿਰਾਸ਼ ਕਰਨਾ ਹੈ ਅਤੇ ਨਵੇਂ ਸਾਲ ਦੇ ਸ਼ੁਰੂ ਦੇ ਵਿੱਚ ਅਲਬਰਟਾ ਨੇ ਇਲੈਕਟ੍ਰਿਕ ਵਾਹਨਾਂ ਤੇ $200 ਦਾ ਰਜਿਸਟ੍ਰੇਸ਼ਨ ਟੈਕਸ ਲਗਾਉਣ ਦੀ ਯੋਜਨਾ ਬਣਾਈ ਹੈ। ਇਸ ਕਦਮ ਦਾ ਉਦੇਸ਼ ਇਲੈਕਟ੍ਰਿਕ ਵਾਹਨ ਚਾਲਕਾਂ ਨੂੰ ਈਂਧਨ ਟੈਕਸਾਂ ਦੇ ਵਿੱਚ ਭੁਗਤਾਨ ਨਾ ਕਰਨ ਦੀ ਭਰਪਾਈ ਕਰਨਾ ਹੈ ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉਸ ਟੈਕਸ ਦੇ ਲਈ ਇੱਕ ਸਹੀ ਸ਼ੁਰੂਆਤੀ ਮਿਤੀ ਦਾ ਐਲਾਨ ਕਰਨਾ ਅਜੇ ਬਾਕੀ ਹੈ। ਬਰਤਾਨੀਆ ਸਰਕਾਰ ਗੈਰ ਕਾਨੂੰਨੀ ਪ੍ਰਵਾਸ ਨਾਲ ਲੜਨ ਅਤੇ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਯਤਨ ਤੇਜ਼ ਕਰ ਰਹੀ ਹੈ, ਜਿਸ ਕਾਰਨ ਨਵੇਂ ਕਾਨੂੰਨਾਂ ਤਹਿਤ ਸ਼ੱਕੀ ਤਸਕਰਾਂ ਨੂੰ ਸਖਤ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਾਣਕਾਰੀ ਮੁਤਾਬਕ ਸਰਕਾਰ ਨੇ ਕਿਹਾ ਹੈ ਕਿ ਸੰਗਠਿਤ ਇਮੀਗ੍ਰੇਸ਼ਨ ਅਪਰਾਧ ਨੈਟਵਰਕ ਨੂੰ ਖਤਮ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਸ਼ੱਕੀ ਵਿਅਕਤੀਆਂ ਨੂੰ ਯਾਤਰਾ ਪਾਬੰਦੀਆਂ, ਸੋਸ਼ਲ ਮੀਡੀਆ ਬਲੈਕਆਊਟ ਅਤੇ ਫੋਨ ਦੀ ਵਰਤੋਂ ਤੇ ਪਾਬੰਦੀਆਂ ਦਾ ਸਾਹਮਣਾ ਕਰਨਾ ਪਵੇਗਾ। ਇਸ ਦੇ ਨਾਲ ਹੀ ਇਸ ਬਾਰੇ ਗ੍ਰਹਿ ਮੰਤਰੀ ਯਵੇਟ ਕਪੂਰ ਨੇ ਕਿਹਾ ਹੈ ਕਿ ਅਸੀਂ ਕਾਨੂੰਨ ਲਾਗੂ ਕਰਨ ਵਾਲਿਆਂ ਨੂੰ ਮਜ਼ਬੂਤ ਸ਼ਕਤੀਆਂ ਦੇਵਾਂਗੇ, ਜਿਨ੍ਹਾਂ ਦੀ ਉਹਨਾਂ ਨੂੰ ਇਹਨਾਂ ਘਟੀਆ ਗੈਂਗ ਨੈਟਵਰਕ ਦਾ ਪਿੱਛਾ ਕਰਨ ਅਤੇ ਰੋਕਣ ਦੇ ਲਈ ਲੋੜ ਪਵੇਗੀ। ਸਰਕਾਰ ਦੀ ਹਾਲ ਹੀ ਵਿੱਚ ਰੱਖੀ ਗਈ ਤਬਦੀਲੀ ਦੀ ਯੋਜਨਾ ਵੀ ਬੁਨਿਆਦ ਦੇ ਵਿੱਚੋਂ ਇੱਕ ਸੀਮਾ ਸੁਰੱਖਿਆ ਨੂੰ ਦਰਸਾਇਆ ਗਿਆ ਹੈ। ਜ਼ਿਕਰਯੋਗ ਹੈ ਕਿ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਉਹਨਾਂ ਗਿਰੋਹਾਂ ਤੇ ਸ਼ਿਕੰਜਾ ਕੱਸ ਕੇ ਗੈਰ ਕਾਨੂੰਨੀ ਪ੍ਰਵਾਸ ਦੇ ਨਾਲ ਨਜਿੱਠਣ ਨੂੰ ਤਰਜੀਹ ਦਿੱਤੀ ਹੈ, ਜੋ ਕਿ ਫਰਾਂਸ ਤੋਂ ਬ੍ਰਿਟੇਨ ਦੇ ਵਿੱਚ ਦੁਨੀਆ ਦੇ ਸਭ ਤੋਂ ਵਿਅਸਤ ਸ਼ਿਪਿੰਗ ਲਾਈਨਜ਼ ਦੇ ਵਿੱਚੋਂ ਇੱਕ ਹੈ। ਬ੍ਰਿਟੇਨ ਦੇ ਕੁਝ ਹਿੱਸਿਆਂ ਦੇ ਵਿੱਚ 2025 ਦੇ ਪਹਿਲੇ ਦਿਨ ਹੀ ਭਾਰੀ ਮੀਂਹ ਅਤੇ ਬਾਰਿਸ਼ ਦਰਜ ਕੀਤੀ ਗਈ ਹੈ, ਜਿਸ ਦੇ ਮੱਦੇਨਜ਼ਰ ਪੂਰੇ ਯੂਕੇ ਦੇ ਵਿੱਚ 100 ਤੋਂ ਵੱਧ ਹੜ੍ਹਾਂ ਦੀਆਂ ਚੇਤਾਵਨੀਆਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ। ਜਾਣਕਾਰੀ ਮੁਤਾਬਕ ਗ੍ਰੇਟਰ ਮੈਨਚੈਸਟਰ ਪੁਲਿਸ ਨੇ ਇੱਕ ਵੱਡੀ ਘਟਨਾ ਘੋਸ਼ਿਤ ਕੀਤੀ ਹੈ, ਕਿਉਂਕਿ ਲੋਕਾਂ ਨੇ ਇਸ ਸਮੱਸਿਆ ਦਾ ਸਾਹਮਣਾ ਕੀਤਾ ਤੇ ਹੜ੍ਹ ਦੇ ਪਾਣੀ ਦੇ ਵਿੱਚ ਕਾਰਾਂ ਦੇ ਵਿੱਚ ਫਸੇ ਹੋਰਨਾਂ ਦੇ ਲਈ ਬਚਾਅ ਕਾਰਜ ਵੀ ਕੀਤੇ ਗਏ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਵੇਲਜ਼, ਉੱਤਰ ਪੱਛਮੀ England, Yorkshire, East Midlands and ਦੱਖਣੀ ਇੰਗਲੈਂਡ ਦੇ ਨਾਲ-ਨਾਲ ਉੱਤਰੀ ਸਕਾਟਲੈਂਡ ਦੇ ਲਈ ਬਰਫ਼ ਅਤੇ ਬਰਫ਼ ਦੀ ਚੇਤਾਵਨੀ ਦੇ ਨਾਲ-ਨਾਲ ਮੌਸਮ ਵਿਭਾਗ ਦੇ ਵੱਲੋਂ ਹਵਾ ਅਤੇ ਬਾਰਿਸ਼ ਦੇ ਲਈ ਅਲਰਟ ਵੀ ਜਾਰੀ ਕੀਤਾ ਗਿਆ ਹੈ। ਉੱਥੇ ਹੀ ਯੈਲੋ ਅਲਰਟ ਵੀ ਲਾਗੂ ਕੀਤਾ ਗਿਆ, ਜਿਸ ਕਾਰਨ ਨਵੇਂ ਸਾਲ ਮੌਕੇ ਦੇਸ਼ ਭਰ ਦੇ ਵਿੱਚ ਸਮਾਗਮਾਂ ਨੂੰ ਰੱਦ ਕਰਨਾ ਪਿਆ ਹੈ। ਪਰ ਮੈਨਚੈਸਟਰ ਅਤੇ ਲੰਡਨ ਦੇ ਵਿੱਚ ਜਸ਼ਨ ਅੱਗੇ ਵਧ ਰਹੇ ਨੇ। ਇਸ ਮੌਕੇ ਪੁਲਿਸ ਬਲ ਨੇ ਕਿਹਾ ਕਿ ਮੰਗਲਵਾਰ ਅਤੇ ਬੁੱਧਵਾਰ ਤੱਕ ਰਾਤ ਭਰ ਭਾਰੀ ਅਤੇ ਲਗਾਤਾਰ ਬਾਰਿਸ਼ ਦੇ ਨਤੀਜੇ ਵਜੋਂ ਗ੍ਰੇਟਰ ਮੈਨਚੈਸਟਰ ਦੇ ਕਈ ਖੇਤਰਾਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਰਹਿ ਸਕਦੀ ਹੈ, ਜਿਨ੍ਹਾਂ ਦੇ ਵਿੱਚ ਪ੍ਰਭਾਵਿਤ ਖੇਤਰਾਂ ਦੇ ਵਿੱਚ ਬੋਲਟਨ, ਡਿਕਸਬਰੀ, ਦੱਖਣੀ ਮੈਨਚੈਸਟਰ, ਹਾਰਪਰੇ, ਉੱਤਰੀ ਮੈਨਚੈਸਟਰ, ਸਟਾਲਬ੍ਰਿਜ, ਸਕਾਟਪੋਰਟ ਅਤੇ ਵਿੰਕਸ਼ਨ ਸ਼ਾਮਲ ਹਨ। ਸਾਲਾਨਾ ਰੈਂਕਿੰਗ ਦੇ ਮੁਤਾਬਿਕ 2024 ਦੇ ਵਿੱਚ ਦੁਨੀਆ ਦੀਆਂ ਸਭ ਤੋਂ ਵੱਧ ਸਮੇਂ ਸਿਰ ਪਹੁੰਚਣ ਵਾਲੀਆਂ ਉਡਾਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਰੈਂਕਿੰਗ ਦੇ ਵਿੱਚ ਮੈਕਸੀਕੋ ਦੀ ਏਅਰਲਾਈਨ ਐਰੋ ਮੈਕਸੀਕੋ ਨੇ ਬਾਜ਼ੀ ਮਾਰੀ ਹੈ। ਅਮਰੀਕੀ ਏਅਰਲਾਈਨ ਦੇ ਵਿੱਚ ਡੈਲਟਾ ਏਅਰਲਾਈਨਸ ਨੇ ਸਭ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ, ਬਾਵਜੂਦ ਇਸ ਦੇ ਕਿ ਜੁਲਾਈ ਦੇ ਵਿੱਚ ਤਕਨੀਕੀ ਖਰਾਬੀ ਦੇ ਕਾਰਨ ਡੈਲਟਾ ਏਅਰਲਾਈਨਸ ਨੂੰ ਹਜ਼ਾਰਾਂ ਉਡਾਨਾਂ ਆਪਣੀਆਂ ਰੱਦ ਕਰਨੀਆਂ ਪਈਆਂ ਸੀ। ਦੱਸ ਦਈਏ ਕਿ ਹਵਾਈ ਆਵਾਜਾਈ ਵਿਸ਼ਲੇਸ਼ਕ ਸੀਰੀਅਮ ਦੇ ਵੱਲੋਂ ਜਾਰੀ ਇੱਕ ਰਿਪੋਰਟ ਦੇ ਮੁਤਾਬਕ ਐਰੋ ਮੈਕਸੀਕੋ ਦੀਆਂ ਤਕਰੀਬਨ 87% ਉਡਾਨਾਂ ਆਪਣੇ ਪਹੁੰਚ ਦੇ ਨਿਰਧਾਰਤ ਸਮੇਂ ਦੇ 15 ਮਿੰਟ ਦੇ ਅੰਦਰ ਅੰਦਰ ਪਹੁੰਚੀਆਂ ਹੋਈਆਂ ਦਰਜ ਕੀਤੀਆਂ ਗਈਆਂ ਨੇ। ਨਿਰਧਾਰਤ ਸਮੇਂ ਦੇ 15 ਮਿੰਟ ਦੇ ਅੰਦਰ ਦੀ ਆਮਦ ਵਿਆਪਕ ਤੌਰ ਤੇ ਕਾਰਗੁਜ਼ਾਰੀ ਮਾਪਣ ਦਾ ਉਪਾਅ ਮੰਨੀ ਜਾਂਦੀ ਹੈ। ਇਸ ਦੇ ਨਾਲ ਹੀ ਸਾਊਦੀ ਅਰਬ ਦੀ ਗੱਲ ਕੀਤੀ ਜਾਵੇ ਤਾਂ ਸਾਊਦੀ ਅਰਬ ਦੀ ਏਅਰਲਾਈਨ ਸਾਊਦੀਆ ਤੋਂ ਦੁਨੀਆ ਭਰ 'ਚ ਦੂਸਰਾ ਸਥਾਨ ਹਾਸਲ ਹੋਇਆ ਹੈ। ਇਸ ਦੀਆਂ ਤਕਰੀਬਨ 86% ਉਡਾਨਾਂ ਆਪਣੇ ਪਹੁੰਚਣ ਦੇ ਨਿਰਧਾਰਤ ਸਮੇਂ ਦੇ 15 ਮਿੰਟਾਂ ਦੇ ਅੰਦਰ ਪਹੁੰਚਦੀਆਂ ਦਰਜ ਕੀਤੀਆਂ ਗਈਆਂ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਲੀਡਰਸ਼ਿਪ ਤੋਂ ਪਾਸੇ ਹੋਣ ਦੀ ਮੰਗ ਹੁਣ ਲਗਾਤਾਰ ਤੇਜ਼ ਹੁੰਦੀ ਜਾਪ ਰਹੀ ਹੈ, ਕਿਉਂਕਿ ਕਿਊਬਿਕ ਲਿਬਰਲ ਕਾਕਸ ਦੇ ਚੇਅਰਮੈਨ ਸਟੀਫਨ ਲੌਜ਼ਨ ਨੇ ਵਿਅਕਤੀਗਤ ਤੌਰ ਤੇ ਐਮਪੀਜ਼ ਦੇ ਨਾਲ ਸਲਾਹ ਮਸ਼ਵਰਾ ਕੀਤਾ ਹੈ ਅਤੇ ਕਾਕਸ ਦੀ ਰਾਏ ਰਾਸ਼ਟਰੀ ਇਸ ਬਾਰੇ ਦੱਸਿਆ ਹੈ ਕਿ ਇਹ ਇੱਕ ਮਤ ਹੈ, ਟਰੂਡੋ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਐਟਲਾਂਟਿਕ ਅਤੇ ਓਨਟਾਰੀਓ ਲਿਬਰਲ ਕਾਕਸ ਪਹਿਲਾਂ ਹੀ ਆਪੋ ਆਪਣੇ ਐਮਪੀਜ਼ ਦੇ ਵਿੱਚ ਇਸ ਬਾਰੇ ਸਹਿਮਤੀ ਦੇ ਸੰਕੇਤ ਵੀ ਦੇ ਚੁੱਕੇ ਨੇ ਕਿ ਟਰੂਡੋ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਹੈ ਅਤੇ ਇਹ ਖੇਤਰੀ ਕਾਕਸ ਪ੍ਰਧਾਨ ਮੰਤਰੀ ਨੂੰ ਪਿਛਲੇ ਹਫ਼ਤੇ ਪਾਰਟੀ ਲੀਡਰ ਦੇ ਅਹੁਦੇ ਤੋਂ ਅਸਤੀਫਾ ਦੇਣ ਦੇ ਲਈ ਆਖ ਚੁੱਕੇ ਨੇ। ਸਾਲ 2025 'ਚ ਕੈਨੇਡਾ ਦੁਨੀਆ ਦੀਆਂ ਸੱਤ ਸਭ ਤੋਂ ਵੱਡੀ ਅਰਥ ਵਿਵਸਥਾ ਯਾਨੀ G7 ਦੀ ਪ੍ਰਧਾਨਗੀ ਕਰੇਗਾ। G7 ਵਿੱਚ America, France, Germany, Japan, UK, Italy, Canada ਅਤੇ ਯੂਰਪੀਅਨ ਯੂਨੀਅਨ ਆਉਂਦੇ ਨੇ। ਦੱਸ ਦਈਏ, ਪਿਛਲੇ 5 ਦਹਾਕਿਆਂ ਤੋਂ ਇਸ ਸਮੂਹ ਦੀਆਂ ਸਰਕਾਰਾਂ ਇਸ ਗੱਲ ਤੇ ਤਾਲਮੇਲ ਕਰਦੇ ਰਹੇ ਨੇ ਕਿ ਉਦਾਰਵਾਦੀ ਲੋਕਤੰਤਰ ਦੀਆਂ ਆਰਥਿਕ ਅਤੇ ਸਮਾਜਿਕ ਚੁਣੌਤੀਆਂ ਦੇ ਨਾਲ ਕਿਵੇਂ ਰਿਸਪੌਂਡ ਕੀਤਾ ਜਾਵੇ। ਉੱਥੇ ਹੀ G7 ਦਾ ਕੋਈ ਚਾਰਟਰ, ਦਫ਼ਤਰ ਜਾਂ ਫਿਰ ਸਥਾਈ ਪ੍ਰਸ਼ਾਸਨ ਨਹੀਂ ਹੈ। ਇਹ ਰਸਮੀ ਵੋਟਾਂ ਤੋਂ ਬਿਨਾਂ ਸਹਿਮਤੀ ਦੇ ਆਧਾਰ ਤੇ ਫੈਸਲੇ ਲੈਂਦਾ ਹੈ। G7 ਦੀ ਬਦਲਵੀਂ ਪ੍ਰਧਾਨਗੀ ਵਿੱਚ ਮੇਜ਼ਬਾਨ ਦੇਸ਼ ਵਿੱਚ ਮੈਂਬਰ ਦੇਸ਼ਾਂ ਦੇ ਸੀਨੀਅਰ ਅਧਿਕਾਰੀਆਂ ਦੀਆਂ ਕਈ ਬੈਠਕਾਂ ਵੀ ਸ਼ਾਮਲ ਹੁੰਦੀਆਂ ਨੇ, ਜੋ ਕਿ ਰੱਖਿਆ ਤੋਂ ਲੈ ਕੇ ਡਿਜੀਟਲ ਰੈਗੂਲੇਸ਼ਨ ਤੱਕ ਦੀਆਂ ਸਾਰੀਆਂ ਹੀ ਨੀਤੀਆਂ ਦਾ ਤਾਲਮੇਲ ਕਰਦੇ ਆ। ਉੱਥੇ ਹੀ ਕੁਝ ਮੀਟਿੰਗਾਂ ਦੇ ਵਿੱਚ civil society group, business leader ਅਤੇ ਸੰਗਠਿਤ ਲੇਬਰ ਸਮੂਹ ਵੀ ਸ਼ਾਮਲ ਹੁੰਦੇ ਨੇ। ਤਾਂ ਨਵੇਂ ਸਾਲ ਮੌਕੇ ਦੌਰਾਨ ਅਮਰੀਕਾ ਦੇ ਨਿਊ ਔਰਲੀਅਨਸ ਦੇ ਵਿੱਚ ਮਸ਼ਹੂਰ ਬਰਬਨ ਸਟਰੀਟ ਤੇ ਇੱਕ ਪਿਕਅਪ ਟਰੱਕ ਨੇ ਲੋਕਾਂ ਦੇ ਹਜੂਮ ਨੂੰ ਗੱਡੀ ਦੇ ਥੱਲੇ ਦਰੜ ਦਿੱਤਾ। ਇਸ ਹਾਦਸੇ ਦੇ ਵਿੱਚ 15 ਲੋਕਾਂ ਦੀ ਮੌਤ ਹੋ ਜਾਣ ਦੀ ਗੱਲ ਸਾਹਮਣੇ ਆਈ ਹੈ ਤੇ 30 ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਇਹ ਵਾਹਨ ਹਮਲਾ ਬੁੱਧਵਾਰ ਨੂੰ ਤੜਕੇ 3:15 ਵਜੇ ਦੇ ਕਰੀਬ ਵਾਪਰਿਆ ਦੱਸਿਆ ਗਿਆ ਹੈ। FBI ਨੇ ਇਸ ਘਟਨਾ ਨੂੰ ਅੱਤਵਾਦੀ ਕਰਾਰ ਐਲਾਨਿਆ, ਜੋ ਕਿ ISIS ਤੋਂ ਪ੍ਰੇਰਿਤ ਸੀ। ਉੱਥੇ ਹੀ FBI ਨੇ ਟਰੱਕ ਡਰਾਈਵਰ ਦੀ ਪਛਾਣ ਇੱਕ 42 ਸਾਲਾਂ ਦੇ ਸ਼ਮੂਦ ਦੀਨ ਜਬਾਰ ਦੇ ਵਜੋਂ ਕੀਤੀ ਹੈ। ਟੈਕਸਸ ਦਾ ਰਹਿਣ ਵਾਲਾ ਜਬਾਰ ਅਮਰੀਕੀ ਨਾਗਰਿਕ ਸੀ, ਜੋ ਕਿ ਅਤੇ ਅਮਰੀਕਾ ਦੇ ਵਿੱਚ ਹੀ ਪੈਦਾ ਹੋਇਆ ਸੀ। ਉੱਥੇ ਹੀ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਦੱਸ ਦਈਏ ਕਿ ਹਮਲਾਵਰ ਨੂੰ ਮਾਰ ਦਿੱਤਾ ਗਿਆ। ਉੱਥੇ ਹੀ ਟਰੱਕ ਦੇ ਉੱਪਰ ISIS ਦਾ ਝੰਡਾ ਵੀ ਮਿਲਿਆ ਹੈ ਅਤੇ FBI ਦੀ ਇਹ ਨਿਰਧਾਰਿਤ ਕਰਨ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ ਕਿ ਜਬਾਰ ਕਿਸੇ ਅੱਤਵਾਦੀ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ। ਸਾਲ 2025 ਦਾ ਪਹਿਲਾ ਹਫ਼ਤਾ ਖਤਮ ਹੋਣ ਤੇ ਬਰਫ਼ ਓਕਨਾਗਨ ਦੀ ਘਾਟੀ ਦੇ ਤਲ ਤੱਕ ਪਹੁੰਚਣ ਦੀ ਭਵਿੱਖਬਾਣੀ ਕੀਤੀ ਗਈ ਹੈ। ਐਨਵਾਇਰਮੈਂਟ ਕੈਨੇਡਾ ਦੇ ਮੌਸਮ ਵਿਗਿਆਨ ਨੇ ਕਿਹਾ ਹੈ ਕਿ ਘੱਟ ਦਬਾਅ ਦੇ ਵਾਲੇ ਸਿਸਟਮ ਦੇ ਨਾਲ ਪਹਿਲੀ ਝੱਖੜ ਆਉਣ ਦੀ ਉਮੀਦ ਹੈ। ਕਿਹਾ ਜਾ ਰਿਹਾ ਹੈ ਕਿ ਅਸਲੀ ਬਰਫ਼ ਸ਼ੁੱਕਰਵਾਰ ਸਵੇਰੇ ਸ਼ੁਰੂ ਹੋ ਜਾਵੇਗੀ ਅਤੇ 1 ਤੋਂ 3 ਸੈਂਟੀਮੀਟਰ ਪ੍ਰਤੀ ਘੰਟੇ ਦੀ ਉਮੀਦ ਕੀਤੀ ਜਾ ਰਹੀ ਹੈ ਤੇ ਫਿਰ ਇਹ ਕੱਲ੍ਹ ਦੁਪਹਿਰ ਤੱਕ ਘਟ ਜਾਵੇਗੀ। ਜਦਕਿ ਦੱਸ ਦਈਏ, ਜਦੋਂ ਉਹ ਸਭ ਕੁਝ ਕਿਹਾ ਜਾਂਦਾ ਹੈ ਤਾਂ ਕਿਹਾ ਜਾ ਰਿਹਾ ਹੈ ਕਿ ਕਲੋਨਾ, ਪੈਂਟਿੰਗਟਨ, ਵਰਨਨ ਅਤੇ ਵਿਚਕਾਰਲੇ ਸਾਰੇ ਹੀ ਬਿੰਦੂ 5 ਤੋਂ 10 ਸੈਂਟੀਮੀਟਰ ਦੇ ਵਿਚਕਾਰ ਕਿਤੇ ਦਿਖਾਈ ਦੇਣਗੇ। ਉੱਥੇ ਹੀ ਉੱਚੀ ਉਚਾਈ ਵਾਲੇ ਖੇਤਰਾਂ 'ਚ ਹਾਲਾਤ ਵਧੇਰੇ ਸਰਦੀਆਂ ਵਾਲੇ ਹੋਣਗੇ ਅਤੇ ਸਾਵਧਾਨੀ ਦੇ ਨਾਲ ਯਾਤਰਾ ਕਰਨ ਦੀ ਲੋਕਾਂ ਨੂੰ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਹਾਲਾਂਕਿ ਬਰਫ਼ਬਾਰੀ ਮੌਸਮ ਪੂਰੇ ਹਫ਼ਤੇ ਦੇ ਅੰਤ ਦੇ ਵਿੱਚ ਜਾਰੀ ਰਹਿ ਸਕਦਾ ਹੈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਣੇ ਰਹੋ Punjabi Link Media ਦੇ ਨਾਲ।